ਤੇ ਅਸੀਂ ਤਾਜ਼ੇ ਭੇਜ ਦਿੰਦੇ ਹਾਂ। ਤੁਸੀਂ ਅੱਜ ਡੇਟ ਵੀ ਚੈੱਕ ਕਰ ਸਕਦੇ ਹੋ। ਨਹੀਂ ਨਹੀਂ, ਸੌਸ ਇਮਲੀ ਦੀ ਹੁੰਦੀ ਸਾਡੇ ਕੋਲ, ਦੋ ਤਰ੍ਹਾਂ ਦੀ ਹੁੰਦੀ ਆ, ਦੇਖੋ ਆਪ ਹੀ ਤਿਆਰ ਕਰਦੇ ਆ।
ਕਸ਼ੀ ਲੈ ਕੇ ਆਉਂਦੇ।
ਆਹ ਹੁੰਦੀ ਜੀ ਸੌਸ ਮਿੱਠੀ।
ਹਾਂਜੀ।
ਠੀਕ ਹੈ ਜੀ। ਆਹ ਹਾਂਜੀ, ਵਿਦੇਸ਼ ਵਿੱਚ ਜਿੱਦਾਂ ਕੈਨੇਡਾ ਹੋ ਗਿਆ, ਕਈ ਬੰਦੇ ਉੱਥੇ ਰੈਸਟੋਰੈਂਟ ਹੈਗਾ, ਉਹ ਫਿਰ ਸਿਆਲ ਨੂੰ ਸਮੋਸੇ ਕੱਚੇ ਲੈ ਕੇ ਜਾਂਦੇ ਆ।
ਠੀਕ ਹੈ ਜੀ।
ਸਿਆਲ ਨੂੰ।
ਸਾਨੂੰ 2 ਘੰਟੇ ਹੋ ਗਏ ਘੁੰਮਦਿਆਂ ਨੂੰ। ਮੈਂ ਕਿਹਾ ਅੱਜ ਜੋ ਮਰਜ਼ੀ ਹੋ ਜਾਏ, ਅਸੀਂ ਸਮੋਸੇ ਲੈ ਕੇ ਹੀ ਜਾਣੇ ਆ।
ਸਮੋਸੇ ਜਦ ਦੀ ਦੁਕਾਨ ਬਣੀ, ਜਦ ਦੀ ਇੱਥੋਂ ਲੈਂਦੀ ਹਾਂ।
ਠੀਕ ਹੈ ਜੀ। ਕਿੱਦਾਂ ਦੇ ਸਮੋਸੇ ਲੱਗਦੇ?
ਬਹੁਤ ਵਧੀਆ ਭਾਜੀ, ਇਹਨਾਂ ਦਾ ਸੌਸ ਬਹੁਤ ਵਧੀਆ ਇਹਨਾਂ ਦੀ।
ਠੀਕ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba Public News channel ਤੇ ਮੈਂ ਤੁਹਾਡੇ ਨਾਲ ਜੁੜ ਚੁੱਕਾ ਹਾਂ ਤੁਹਾਡਾ ਆਪਣਾ ਗੁਰੀ ਬ੍ਰਹਮਪੁਰੀ। ਸੋ ਅੱਜ ਅਸੀਂ ਆਏ ਹਾਂ ਫਿਲੌਰ ਦੇ ਬਹੁਤ ਹੀ ਮਸ਼ਹੂਰ ਬਿੱਲਾ ਸਮੋਸਿਆਂ ਵਾਲੇ ਕੋਲ। ਸੋ ਜਿਨ੍ਹਾਂ ਦਾ ਸਮੋਸਾ ਸਾਈਜ਼ ਵਿੱਚ ਭਾਵੇਂ ਹੈ ਛੋਟਾ, ਲੇਕਿਨ ਬਹੁਤ ਹੀ ਜ਼ਬਰਦਸਤ ਟੇਸਟ ਬਣਾਉਂਦੇ ਹਨ ਕਿ ਪੂਰੇ ਪੰਜਾਬ ਵਿੱਚ ਪ੍ਰਸਿੱਧ ਹੈ ਤੇ ਲੋਕੀ ਦੂਰ ਦਰਾਂਡੇ ਤੋਂ ਬਹੁਤ ਹੀ ਚੱਲ ਕੇ ਆਉਂਦੇ ਹਨ। ਇਹਨਾਂ ਦੀ ਪੈਕਿੰਗ ਬਹੁਤ ਹੀ ਜ਼ਬਰਦਸਤ ਕੀਤੀ ਜਾਂਦੀ ਹੈ। ਸੋ ਆਓ ਅੰਦਰ ਜਾ ਕੇ ਬਿੱਲਾ ਜੀ ਨਾਲ ਹੁਣ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਇਹ ਸਮੋਸੇ ਆਪ ਤਿਆਰ ਕਰਦੇ ਹਨ ਜਾਂ ਆਰਡਰ ਤੇ ਮੰਗਵਾਉਂਦੇ ਹਨ, ਜੋ ਵੀ ਸਿਸਟਮ ਹੈ। ਆਓ ਸਰ ਨਾਲ ਆਪਾਂ ਅੰਦਰ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਆਪਣਾ ਸ਼ੁਭ ਨਾਮ ਕੀ ਹੈ?
ਉਹ ਨਾਮ ਮੇਰਾ ਬਿੱਲਾ ਸਮੋਸਾ, ਉਹਦਾ ਨਾਮ ਮੇਰਾ ਕਮਲ ਕੁਮਾਰ।
ਠੀਕ ਹੈ ਜੀ।
ਬਾਬਾ।
ਸਰ, ਜਿਹੜੀ ਆਪਣੀ ਇਹ ਸਮੋਸਿਆਂ ਦੀ ਸ਼ਾਪ ਹੈ, ਇਹ ਕਿੰਨੇ ਚਿਰ ਤੋਂ ਸਰ ਆਪਣੇ ਏਰੀਏ ਵਿੱਚ ਪਾਈ ਹੋਈ ਹੈ?
ਹਾਂਜੀ। ਸਰ ਜੀ, 2000 'ਚ ਇੱਥੇ ਆਈ ਸੀ। ਅੱਜ 24 ਸਾਲ ਹੋ ਗਏ।
ਠੀਕ ਹੈ ਜੀ। ਹਾਂਜੀ।
ਉਦੋਂ ਪਹਿਲਾਂ ਫਾਟਕਾ ਚੌਂਕ ਸੀ।
ਹਾਂਜੀ।
ਉੱਥੋਂ 1990 ਦੇ ਅਸੀਂ ਕੰਮ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਸਰ, ਆਪਣੀ ਸ਼ਾਪ ਤੇ ਜਿਹੜੀ ਜਿਹੜੀਆਂ ਵੈਰਾਈਟੀਆਂ ਮਿਲਦੀਆਂ ਆ, ਤੇ ਉਹਨਾਂ ਬਾਰੇ ਦੱਸ ਸਕਦੇ ਹੋ ਵੀ ਕਿਹੜੀਆਂ ਕਿਹੜੀਆਂ ਵੈਰਾਈਟੀਆਂ?
ਹਾਂਜੀ, ਹਾਂਜੀ, ਆਪਣੇ ਕੋਲ ਮਿਲਦਾ ਜੀ ਆਲੂ ਸਮੋਸਾ, ਪਨੀਰ ਸਮੋਸਾ, dry fruit samosa. Dry fruit samosa ਸਿਆਲ ਨੂੰ ਔਨ ਕਰਦੇ ਹਾਂ, ਗਰਮੀਆਂ ਬੰਦ ਕਰ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ।
ਸਰ, ਜਿੰਨੇ ਵੀ ਆਪਣੀਆਂ ਵੈਰਾਈਟੀਆਂ, ਜਿੰਨੇ ਵੀ ਆਪਣੇ ਸਮੋਸੇ, ਤੁਸੀਂ ਆਪ ਤਿਆਰ ਕਰਦੇ ਹੋ ਜਾਂ ਫਿਰ ਆਰਡਰ ਤੇ ਮੰਗਵਾਉਂਦੇ ਹੋ?
ਨਹੀਂ ਨਹੀਂ, ਸਭ ਕੁਛ ਆਪ ਤਿਆਰ ਕਰਦੇ। ਟੋਟਲ ਸਾਡਾ ਆਲੂ ਸਮੋਸਾ ਵੀ, ਪਨੀਰ ਸਮੋਸਾ, ਪਨੀਰ ਅਸੀਂ ਇੱਕ ਨੰਬਰ ਲੈਂਦੇ, ਵੇਰਕਾ ਲੈਂਦੇ, ਤਾਜ਼ਾ ਹੀ ਹੁੰਦਾ ਤੇ ਅਸੀਂ ਤਾਜ਼ੇ ਭੇਜ ਦਿੰਦੇ ਹਾਂ। ਤੁਸੀਂ ਅੱਜ ਡੇਟ ਵੀ ਚੈੱਕ ਕਰ ਸਕਦੇ ਹੋ।
ਕਸਟਮਰ ਨੂੰ ਤੁਸੀਂ ਦਿਖਾ ਸਕਦੇ ਹੋ ਕਿ ਲਾਈਵ ਤਸਵੀਰਾਂ, ਜੋ ਵੀ ਇਹਦੇ ਵਿੱਚ ਪਨੀਰ ਵਰਤਿਆ ਜਾਂਦਾ ਹੈ ਉਹ ਵੇਰਕਾ ਦਾ ਵਰਤਿਆ ਜਾਂਦਾ ਹੈ ਤੇ ਇਹਦੀ
ਹਾਂਜੀ, ਆਹ ਦੇਖੋ 21/7/21/7/24 ਆ ਤਰੀਕ, ਇਹ ਡੇਟ ਐਕਸਪਾਇਰ ਦੀ। ਅਸੀਂ ਅੱਜ ਹੀ ਆਇਆ, ਅੱਜ ਹੀ ਤੋੜ ਦੇਣਾ।
ਠੀਕ ਹੈ ਜੀ।
ਤਾਜ਼ਾ ਮਾਲ ਹੁੰਦਾ, ਅਸੀਂ ਤਾਜ਼ਾ ਹੀ ਕਰਦੇ ਹਾਂ।
ਠੀਕ ਹੈ ਜੀ।
ਸਰ, ਜਿਹੜੇ ਕਿ ਤੁਸੀਂ ਸਮੋਸਿਆਂ ਵਿੱਚ ਆਲੂ ਵਰਤਦੇ ਹੁੰਦੇ ਹਨ, ਉਹ ਸਰ ਕਿਸ ਤਰ੍ਹਾਂ ਦੇ ਆਲੂ ਹੁੰਦੇ?
ਆਲੂ ਦੇਖੋ, ਆਲੂ ਇਸ ਵੇਲੇ ਇਹ ਸ਼ੂਗਰ ਫ੍ਰੀ ਆ, ਠੀਕ ਹੈ ਜੀ।
ਹਾਂਜੀ।
ਇਹਨੂੰ ਸਾਫ਼ ਧੋ ਧੋ ਕੇ ਸਾਫ਼ ਕਰਕੇ ਉਬਾਲਿਆ ਜਾਂਦਾ ਤੇ ਤੜਕਾ ਲਾਇਆ ਜਾਂਦਾ ਹਲਕਾ ਜਿਹਾ।
ਠੀਕ ਹੈ ਜੀ।
ਸ਼ੂਗਰ ਫ੍ਰੀ ਖੁਸ਼ਕ ਹੁੰਦਾ, ਉਹ ਟੇਸਟੀ ਹੁੰਦਾ।
ਠੀਕ ਹੈ ਜੀ। ਸਰ, ਤੁਸੀਂ ਜਿਹੜੀ ਇਸ ਵਿੱਚ ਸੌਸ ਤਿਆਰ ਕਰਦੇ ਹੋ, ਉਹ ਆਪ ਰੈਡੀ ਕਰਦੇ ਹੋ ਜਾਂ ਫਿਰ ਬਾਹਰੋਂ ਬਣੀ ਬਣਾਈ ਲੈ ਕੇ ਆਉਂਦੇ ਹੋ?
ਸੌਸ ਨਹੀਂ, ਸੌਸ ਇਮਲੀ ਦੀ ਹੁੰਦੀ ਸਾਡੇ ਕੋਲ, ਦੋ ਤਰ੍ਹਾਂ ਦੀ ਹੁੰਦੀ ਆ, ਦੇਖੋ ਆਪ ਹੀ ਤਿਆਰ ਕਰਦੇ ਆ। ਆਹ ਹੁੰਦੀ ਜੀ ਸੌਸ ਮਿੱਠੀ, ਠੀਕ ਹੈ ਜੀ।
ਹਾਂਜੀ।
ਆਹ ਹੁੰਦੀ ਹੈ ਸੌਸ ਸਾਡੀ ਕਰਾਰੀ।
ਯਾਨੀ ਕਿ
ਇਹ ਮੂਲੀਆਂ ਪਾਈਆਂ, ਬਾਅਦ ਵਿੱਚ ਮੂਲੀ ਮਿਲਦੀ ਆ ਤੇ ਪਾ ਦਈਦੀ ਆ, ਜੇ ਨਹੀਂ ਮਿਲਦੀ ਫਿਰ ਉਹਦੇ ਚਲਾ ਦਈਦੀ।
ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਿੱਠੀ ਸੌਸ ਹੈ, ਇੱਕ ਚਿੱਲੀ ਸੌਸ ਹੈ, ਦੋਨੇ ਤਰ੍ਹਾਂ ਦੀ ਸੌਸ ਹੈ।
ਹਾਂਜੀ ਹਾਂਜੀ, ਮੈਂ ਤੁਹਾਨੂੰ ਪਲੇਟ ਲਾ ਦਿੰਦਾ। ਆਹ ਸਮੋਸਾ ਆਲੂ ਵਾਲਾ ਹੋ ਗਿਆ, ਆਹ ਪਨੀਰ ਵਾਲਾ ਹੋ ਗਿਆ।
ਤੁਸੀਂ ਦੇਖ ਸਕਦੇ ਹੋ ਇੱਕ ਆਲੂ ਵਾਲਾ ਸਮੋਸਾ ਹੈ, ਇਹਦੇ ਵਿੱਚ ਇੱਕ ਪਨੀਰ ਵਾਲਾ ਸਮੋਸਾ ਹੈ, ਆਹ ਮਿੱਠੀ ਸੌਸ ਹੈ ਜਾਂ ਕੌੜੀ ਸੌਸ ਹੈ, ਦੋਨੇ ਸੌਸ ਹੈ। ਸਰ ਜੀ, ਸਭ ਤੋਂ ਇੱਕ ਮੇਨ ਸਵਾਲ ਸਾਡਾ ਜਿਹੜਾ ਹੈ ਕਿ ਆਪਣੇ ਸਮੋਸਿਆਂ ਦੇ ਤੁਸੀਂ ਰੇਟ ਦੱਸ ਸਕਦੇ ਹੋ ਜੀ?
ਹਾਂਜੀ। ਹਾਂਜੀ, ਇਹ ਰੇਟ ਹਲਕਾ ਸਮੋਸਾ ਹੁੰਦਾ, ਰੇਟ ਵੀ ਹਲਕਾ ਜਿਹਾ, ਰੇਟ ਲਿਖ ਕੇ ਲਾਇਆ ਦੇਖੋ ਸਾਹਮਣੇ ਜੀ। 25 ਰੁਪਏ ਦੇ 3 ਪੀਸ ਆਲੂ ਵਾਲੇ, 25 ਰੁਪਏ 2 ਪੀਸ ਪਨੀਰ ਵਾਲੇ।
ਠੀਕ ਹੈ ਜੀ।
ਹਾਂਜੀ।
ਸਰ, ਇੱਥੇ ਆਪਣੇ ਕਿੱਥੋਂ ਕਿੱਥੋਂ ਲੋਕ ਆਉਂਦੇ ਆ ਸਮੋਸੇ ਲੈਣ ਵਾਸਤੇ?
ਦੇਖੋ ਜੀ, 11 ਵਜੇ ਔਨ ਹੋ ਜਾਂਦੇ ਆ, 5 ਵਜੇ ਤੱਕ ਹੁੰਦੇ ਆ, 11 ਤੋਂ 5 ਰਸ਼ ਹੁੰਦਾ।
ਹਾਂਜੀ।
ਅਸੀਂ 11 ਤੋਂ 5 ਵਿੱਚ ਕੰਮ ਕਰਦੇ ਹੁੰਦੇ ਆ, ਪਹਿਲਾਂ 6 ਵਜੇ ਆ ਕੇ ਤਿਆਰੀ ਕਰਦੇ ਆ, ਉਸ ਤੋਂ ਬਾਅਦ 11 ਵਜੇ ਚੱਲ ਸ਼ੁਰੂ ਕਰ ਦਈਦਾ।
ਹਾਂਜੀ। ਠੀਕ ਹੈ ਜੀ।
ਯਾਨੀ ਕਿ ਦੂਰੋਂ ਦੂਰੋਂ ਪੰਜਾਬ ਤੋਂ ਹੀ ਲੋਕਲ ਗਾਹਕ ਹੁੰਦਾ ਸਾਡੇ ਕੋਲ, ਦੂਰੋਂ ਦੂਰੋਂ।
ਠੀਕ ਹੈ ਜੀ। ਸਰ, ਮੈਂ ਸੁਣਿਆ ਕਿ ਇੱਥੋਂ ਸਮੋਸੇ ਲੋਕ ਜਿਹੜੇ ਆ ਵਿਦੇਸ਼ਾਂ ਵਿੱਚ ਵੀ ਲੈ ਕੇ ਜਾਂਦੇ ਹਨ, ਕੀ ਇਹ ਗੱਲ ਸੱਚ ਹੈ ਸਰ?
ਹਾਂਜੀ, ਵਿਦੇਸ਼ ਵਿੱਚ ਜਿੱਦਾਂ ਕੈਨੇਡਾ ਹੋ ਗਿਆ, ਕਈ ਬੰਦੇ ਉੱਧਰ ਰੈਸਟੋਰੈਂਟ ਹੈਗਾ, ਉਹ ਫਿਰ ਸਿਆਲ ਨੂੰ ਸਮੋਸੇ ਕੱਚੇ ਲੈ ਕੇ ਜਾਂਦੇ ਆ।
ਠੀਕ ਹੈ ਜੀ।
ਸਿਆਲ ਨੂੰ ਜਾਂਦੇ, ਉਹ ਆਪ ਨਹੀਂ ਜਾਂਦੇ ਆ, ਸਾਨੂੰ ਤਾਂ ਪੈਸੇ ਡਿਲੀਵਰੀ ਕਰ ਦਿੰਦੇ ਵੀ ਸਵੇਰ ਨੂੰ ਇੰਨੇ ਵਜੇ ਲਿਜਾਣੇ ਆ, ਤਾਜ਼ਾ ਸਮਾਨ ਫਰੈਸ਼ ਪੈਕ ਕਰਕੇ ਰੱਖ ਦਈਦਾ, ਉਹ ਫਰੀਜ਼ਰ ਲਾ ਦਿੰਦੇ ਆ, ਜਾਣ ਲੱਗੇ ਫਰੀਜ਼ਰ 'ਚੋਂ ਕੱਢ ਲੈਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਸਰ, ਜਿਹੜੀ ਦੁਕਾਨ ਹੈ ਇਹ ਕਿੱਥੇ ਹੈ?
ਸਾਡੀ ਦੁਕਾਨ ਸਾਡੀ GT road ਤੋਂ ਅੱਧਾ ਕਿਲੋਮੀਟਰ ਅੰਦਰ ਨੂੰ ਆ, ਮੇਨ ਹਾਈਵੇ ਤੋਂ।
ਠੀਕ ਹੈ ਜੀ। ਜਿਹੜਾ ਮੇਨ ਹਾਈਵੇ ਤੋਂ ਸਿੱਧਾ ਜਲੰਧਰ ਨੂੰ ਜਿਹੜਾ ਹਾਈਵੇ ਜਾਂਦਾ।
ਮੇਨ ਹਾਈਵੇ ਜਦੋਂ ਨਕੋਦਰ ਸੜਕ ਉੱਤਰ ਦੀ ਟਰਨ ਕਰਦੇ ਨਾ, ਨਾਲੇ ਰਾਮਗੜ੍ਹ ਆਉਂਦੀ ਹੈ, ਰਾਮਗੜ੍ਹ ਨੰਗਲ, ਦੋ ਹੀ ਪਿੰਡ ਇਕੱਠੇ ਆ, ਬਿਲਕੁਲ ਨਾਲੇ ਬੈਠੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਯਾਨੀ ਕਿ ਨੰਗਲ ਦੇ ਵਿੱਚ ਬੈਠੇ ਆ ਸਰ।
ਜੀ ਸਰ। ਹਾਂਜੀ ਸਰ।
ਠੀਕ ਹੈ ਜੀ। ਸਰ, ਆਪਣੇ ਜਿਹੜਾ ਸਾਫ ਸਫਾਈ ਦਾ ਕਿੰਨਾ ਕੁ ਧਿਆਨ ਰੱਖਿਆ ਜਾਂਦਾ ਇੱਥੇ ਦੁਕਾਨ?
ਸਾਫ ਸਫਾਈ ਸਰ ਦੇਖ ਲਓ ਕਿ ਹਰੇਕ ਚੀਜ਼ ਤਾਜ਼ੀ ਬਣਦੀ ਆ, ਸਾਰੇ ਆਪੇ ਆਪਣੇ ਹੱਥੀਂ ਤਿਆਰ ਕਰਦੇ, ਕੋਈ ਨੌਕਰ ਰੱਖਿਆ ਜੀ।
ਠੀਕ ਹੈ ਜੀ।
ਤੇ ਫਿਲਟਰ ਪਾਣੀ ਗਾਹਕ ਉਹਦੇ ਆਉਣ ਵਾਸਤੇ ਅਸੀਂ ਫਿਲਟਰ ਪਾਣੀ ਲਾਇਆ।
ਦੇਖ ਸਕਦੇ ਹੋ ਫਿਲਟਰ ਵਾਲਾ ਮਸ਼ੀਨ ਲੱਗੀ ਹੋਈ ਆ ਤਾਜ਼ਾ ਦੀ ਤੇ ਠੰਡੇ ਪਾਣੀ ਦੀ। ਕਸਟਮਰ ਦਾ ਇੰਨਾ ਕੁ ਧਿਆਨ ਰੱਖਿਆ ਜਾਂਦਾ ਕਿ ਸਭ ਤੋਂ ਪਹਿਲਾਂ ਆਉਂਦਿਆਂ ਨੂੰ ਠੰਡਾ ਜਲ ਛਕਾਇਆ ਜਾਂਦਾ ਹੈ ਜੀ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਆਪਣਾ ਸ਼ੁਭ ਨਾਮ ਕੀ ਹੈ?
ਮਨਦੀਪ ਸਿੰਘ ਜੀ।
ਠੀਕ ਹੈ ਜੀ। ਸਰ, ਅੱਜ ਤੁਸੀਂ ਸਮੋਸੇ ਲੈਣ ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਵੀਰੇ, ਅਸੀਂ ਲੁਧਿਆਣੇ ਤੋਂ ਆਏ ਹਾਂ ਜੀ। ਅਸੀਂ ਪਹਿਲਾਂ ਤਾਂ ਘੁੰਮਦੇ ਰਹੇ ਪੂਰੇ ਫਿਲੌਰ 'ਚ, ਸਾਨੂੰ ਪਤਾ ਹੀ ਨਹੀਂ ਲੱਗਿਆ। ਫਿਰ ਕੋਈ ਕਹਿੰਦਾ ਉੱਧਰ ਆ, ਉੱਧਰ ਆ। ਫਿਰ ਅਸੀਂ ਪੁੱਛ ਕੇ, ਸਾਨੂੰ 2 ਘੰਟੇ ਹੋ ਗਏ ਘੁੰਮਦਿਆਂ ਨੂੰ। ਮੈਂ ਕਿਹਾ ਅੱਜ ਜੋ ਮਰਜ਼ੀ ਹੋ ਜਾਏ, ਅਸੀਂ ਸਮੋਸੇ ਲੈ ਕੇ ਹੀ ਜਾਣੇ ਆ।
ਠੀਕ ਹੈ ਜੀ।
ਫਿਰ ਪੁੱਛ ਪੱਛ ਕੇ ਕੋਈ ਕਹਿੰਦਾ ਇੱਧਰ ਗਲੀ 'ਚ ਆ, ਉੱਧਰ ਗਲੀ 'ਚ ਆ। ਫਿਰ ਸਾਨੂੰ 2 ਘੰਟੇ ਬਾਅਦ ਸਾਨੂੰ ਦੁਕਾਨ ਲੱਭੀ ਆ ਹੁਣ।
ਠੀਕ ਹੈ ਜੀ।
ਹਾਂਜੀ, ਅਸੀਂ ਸੁਣਿਆ ਪਹਿਲਾਂ ਵੀ ਇੱਕ ਵਾਰ ਸਾਡੇ ਦੋਸਤ ਲੈ ਕੇ ਗਏ ਸੀ, ਉਹ ਕਹਿੰਦੇ ਤੁਸੀਂ ਜਾਇਓ ਇੱਕ ਵਾਰ, ਤਾਂ ਹੀ ਅਸੀਂ ਉਨੀ ਦੇਰ ਬਾਅਦ ਅਸੀਂ ਲੱਭ ਕੇ ਫਿਰ ਅੱਜ ਆਏ ਹਾਂ ਇੱਥੇ ਸਮੋਸੇ ਖਾਣ ਜੀ।
ਹਾਂਜੀ। ਠੀਕ ਹੈ ਜੀ। ਫਸਟ ਟਾਈਮ ਆਇਆ ਜੀ, ਪਹਿਲੀ ਵਾਰ ਆਏ ਹੋ?
ਹਾਂਜੀ, ਮੈਂ ਫਸਟ ਟਾਈਮ ਆਇਆ। ਸਾਡੇ ਯਾਰ ਦੋਸਤ ਆਉਂਦੇ ਆ ਨਾ, ਉਹਨੇ ਦੱਸਿਆ ਸੀ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਓਕੇ ਸਰ, ਜਿੱਦਾਂ ਕਿ ਤੁਸੀਂ ਦੇਖਿਆ ਕਿ ਉਹਨਾਂ ਨੂੰ ਦੁਕਾਨ ਲੱਭਣ ਦੇ ਵਿੱਚ ਘੱਟੋ ਘੱਟ 2 ਘੰਟੇ ਲੱਗ ਗਏ, ਉਹਨਾਂ ਕੋਲ ਲੋਕੇਸ਼ਨ ਨਹੀਂ ਸੀਗੀ। ਯਾਨੀ ਕਿ ਕਸਟਮਰ ਦੇਖੋ ਪੂਰੇ ਪੰਜਾਬ ਦੇ ਵਿੱਚ ਆਉਂਦਾ ਕਿ ਦੂਰੋਂ ਦੂਰੋਂ ਆਉਂਦੇ ਆ ਕਿ ਇਹ ਭਾਈ ਹੁਣੀ ਲੁਧਿਆਣੇ ਤੋਂ ਆਏ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਾਤਾ ਜੀ, ਤੁਸੀਂ ਅੱਜ ਸਮੋਸੇ ਲੈਣ ਆਏ ਹੋ?
ਹਾਂਜੀ।
ਤੇ ਕਿੰਨੇ ਚਿਰ ਤੋਂ ਮਾਤਾ ਜੀ ਇੱਥੋਂ ਸਮੋਸੇ ਲੈ ਕੇ ਜਾ ਰਹੇ ਹੋ?
ਸਮੋਸੇ ਜਦ ਦੀ ਦੁਕਾਨ ਬਣੀ, ਜਦ ਦੀ ਇੱਥੋਂ ਲੈਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦੇ ਸਮੋਸਿਆਂ ਦਾ ਟੇਸਟ ਕਿੱਦਾਂ ਦਾ ਹੁੰਦਾ ਜੀ?
ਬਹੁਤ ਵਧੀਆ।
ਠੀਕ ਹੈ ਜੀ।
ਖਾਣ ਨੂੰ ਬਹੁਤ ਸਵਾਦ ਆ।
ਠੀਕ ਹੈ ਜੀ। ਤੇ ਸੌਸ ਕਿੱਦਾਂ ਦੀ ਜਿਹੜੀ ਨਾਲ ਲੱਗਦੀ ਤਿਆਰ ਕਰ?
ਉਹ ਵੀ ਵਧੀਆ ਆ, ਘਰੇ ਬਣਾਉਂਦੇ ਆ।
ਠੀਕ ਹੈ ਜੀ, ਆਪ ਤਿਆਰ ਕਰਦੇ ਸਾਰਾ ਕੁਝ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਨਾਲ ਦੇ ਸਮੋਸੇ ਆਪਣੇ ਏਰੀਏ ਦੇ ਵਿੱਚੋਂ ਹੋਰ ਕਿਤੇ ਮਿਲਦੇ ਆ ਜੀ?
ਨਹੀਂ ਜੀ ਨਹੀਂ।
ਠੀਕ ਹੈ, ਜੋ ਇਹਨਾਂ ਦਾ ਟੇਸਟ ਹੈ ਯਾਨੀ ਕਿ ਪੂਰੇ ਏਰੀਏ ਵਿੱਚੋਂ ਨਹੀਂ ਮਿਲਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਫਿਰ ਕਿੰਨੇ ਦੇ ਸਮੋਸੇ ਲੈਣ ਆਏ ਹੋ ਤੁਸੀਂ?
100 ਦੇ ਲੈਣੇ।
ਠੀਕ ਹੈ।
ਹਾਂਜੀ।
Thank you, ਧੰਨਵਾਦ ਜੀ। ਸੋ ਜਿੱਦਾਂ ਕਿ ਤੁਸੀਂ ਦੇਖਿਆ ਅੱਜ ਮਾਤਾ ਜੀ ਵੀ ਪਹੁੰਚੇ ਆ। ਮਾਤਾ ਜੀ ਇਹ ਕਹਿ ਰਹੇ ਕਿ ਜਿੰਨੇ ਸਾਲਾਂ ਤੋਂ ਦੁਕਾਨ ਯਾਨੀ ਕਿ ਓਪਨ ਹੈ, ਉਨੇ ਚਿਰ ਤੋਂ ਹੀ ਅਸੀਂ ਇਸ ਤੋਂ ਸਮੋਸੇ ਲੈ ਕੇ ਜਾ ਰਹੇ ਹਾਂ, ਵੀ ਇਹਨਾਂ ਦਾ ਸਮੋਸਿਆਂ ਦਾ ਜਿਹੜਾ ਟੇਸਟ ਹੈ ਪੂਰੇ ਪੰਜਾਬ ਵਿੱਚ ਵੀ ਪ੍ਰਸਿੱਧ ਹੈ, ਯਾਨੀ ਕਿ ਲੋਕੀ ਬਹੁਤ ਦੂਰ ਦਰਾਂਡੇ ਤੋਂ ਆਉਂਦੇ ਹਨ ਤੇ ਵਿਦੇਸ਼ਾਂ ਤੋਂ ਵੀ ਆਰਡਰ ਆਉਂਦੇ ਹਨ ਇਹਨਾਂ ਦੇ ਸਮੋਸਿਆਂ ਦੇ, ਇੰਨੇ ਮਸ਼ਹੂਰ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਆਪਣਾ ਕੀ ਨਾਮ ਹੈ, ਸ਼ੁਭ ਨਾਮ?
ਰਾਹੁਲ ਭੰਗੀ।
ਠੀਕ ਹੈ ਜੀ। ਸਰ, ਤੁਸੀਂ ਅੱਜ ਸਮੋਸੇ ਲੈਣ ਲਈ ਆਏ ਹੋ, ਕਿਹੜੇ ਪਿੰਡੋਂ ਸਰ ਆਏ ਹੋ?
ਅਸੀਂ ਭੈਣੀ ਤੋਂ ਆਏ ਹਾਂ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਇੱਥੋਂ ਤੁਸੀਂ ਸਮੋਸੇ ਲੈ ਕੇ ਜਾ ਰਹੇ ਹੋ?
5-6 ਸਾਲ ਹੋ ਗਏ ਸਾਨੂੰ।
ਠੀਕ ਹੈ ਜੀ। ਸਰ, ਇਹਨਾਂ ਦੇ ਸਮੋਸਿਆਂ ਦਾ ਟੇਸਟ ਦੱਸੋ ਸਰ ਵੀ ਕਿੱਦਾਂ ਦੇ ਸਮੋਸੇ ਲੱਗਦੇ?
ਟੇਸਟ ਬਹੁਤ ਵਧੀਆ ਭਾਜੀ ਇਹਨਾਂ ਦਾ, ਸੌਸ ਬਹੁਤ ਵਧੀਆ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਇਹਦੇ ਨਾਲ ਦੇ ਸਮੋਸੇ ਵੀ ਤੁਹਾਨੂੰ ਆਪਣੇ ਪਿੰਡ ਤੋਂ ਨਹੀਂ ਮਿਲਦੇ?
ਇੱਥੋਂ ਕਿਤੇ ਨਹੀਂ ਮਿਲਣੇ, ਕਿਤੇ ਨਹੀਂ ਮਿਲਣੇ ਇੱਥੇ ਲਾਗੇ ਛਾਗੇ।
ਯਾਨੀ ਕਿ ਪੂਰੇ ਇਹ ਏਰੀਏ 'ਚ ਨਹੀਂ ਮਿਲਣੇ, ਇੰਨਾ ਟੇਸਟ ਸਮੋਸਾ ਬਣਾਉਂਦੇ ਨੇ ਇਹ।
ਹਾਂ, ਨਹੀਂ ਮਿਲਣੇ। ਹਾਂਜੀ।
ਠੀਕ ਹੈ ਜੀ। ਓਕੇ ਸਰ, ਜਿੱਦਾਂ ਕਿ ਤੁਸੀਂ ਦੇਖਿਆ ਕਿ ਅੱਜ ਅਸੀਂ ਪਹੁੰਚੇ ਹਾਂ ਫਿਲੌਰ ਦੇ ਬਹੁਤ ਹੀ ਮਸ਼ਹੂਰ ਬਿੱਲਾ ਸਮੋਸਿਆਂ ਵਾਲੇ ਦੇ, ਜਿੱਥੇ ਕਿ ਕਸਟਮਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹੋ ਜਿਹਾ ਟੇਸਟ ਪੂਰੇ ਏਰੀਏ ਵਿੱਚ ਨਹੀਂ ਮਿਲਦਾ, ਕਿ ਇੱਥੇ ਦੀ ਸਾਫ਼ ਸਫਾਈ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ। ਸੋ ਆਓ ਅੱਜ ਬਿੱਲਾ ਜੀ ਨਾਲ ਗੱਲਬਾਤ ਕਰਦੇ ਹਾਂ। ਤੇ ਜਿੱਦਾਂ ਕਿ ਤੁਸੀਂ ਦੇਖਿਆ ਕਿ ਅਸੀਂ ਸਰ ਨਾਲ ਗੱਲਬਾਤ ਕੀਤੀ, ਸੋ ਉਹਨੇ ਆਪਣੀ ਦੁਕਾਨ ਦੀ ਲੋਕੇਸ਼ਨ ਬਾਰੇ ਵੀ ਸਾਨੂੰ ਦੱਸਿਆ ਹੈ। ਅਗਰ ਫੇਰ ਵੀ ਕਿਸੇ ਕਸਟਮਰ ਨੂੰ ਲੋਕੇਸ਼ਨ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ YouTube ਦੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਉਹਨਾਂ ਦਾ ਲਿੰਕ ਪਾ ਦਿੱਤਾ ਗਿਆ ਹੈ, ਦੁਕਾਨ ਦਾ ਲੋਕੇਸ਼ਨ ਪੂਰੀ ਪਾ ਦਿੱਤੀ ਗਈ ਹੈ, ਤਾਂ ਉੱਥੋਂ ਤੁਸੀਂ ਦੇਖ ਸਕਦੇ ਹੋ। ਤੇ Doaba Public News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਨੂੰ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ।